ਅਜੋਕਾ ਜੀਵਨ ਭੱਜ ਦੌੜ ਭਰਿਆ ਜੀਵਨ ਹੈ। ਹਰ ਇਨਸਾਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਭੱਜ ਦੌੜ ਦੇ ਵਿੱਚ ਰਹਿੰਦਾ ਹੈ, ਕੁਝ ਨਾ ਕੁਝ ਕਰਦਾ ਰਹਿੰਦਾ ਹੈ। ਪੂਰਾ ਬਿਜੀ ਹੈ ਹਰ ਇਨਸਾਨ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ। ਉਸ ਦਾ ਮਨ ਵੀ ਪੂਰਾ ਬਿਜੀ ਹੈ, ਹਰ ਟਾਈਮ ਕੁਝ ਨਾ ਕੁਝ ਚੱਲਦਾ ਰਹਿੰਦਾ ਹੈ। ਬੈਠਾ ਕਿਤੇ ਹੁੰਦਾ ਹੈ, ਕਰ ਕੁਝ ਰਿਹਾ ਹੁੰਦਾ ਹੈ। ਇਹਦੇ ਨਾਲ ਕੀ ਹੈ, ਕੰਮ ਤੇ ਪੂਰੀ ਤਰ੍ਹਾਂ ਇੰਪੈਕਟ ਪੈਂਦਾ ਹੈ। ਜਿਹੜਾ ਕੰਮ ਬੰਦਾ ਕਰ ਰਿਹਾ ਹੁੰਦਾ, ਉਹਦਾ ਧਿਆਨ ਕਿਤੇ ਹੋਰ ਹੁੰਦਾ ਹੈ, ਉਹ ਕੰਮ ਸਿਰੇ ਨਹੀਂ ਲੱਗ ਪਾਉਂਦਾ। ਇਸ ਨਾਲ ਕੀ ਹੁੰਦਾ ਹੈ ਫਾਈਨਲ ਨਤੀਜਾ ਕਿ ਕੋਈ ਵੀ ਕੰਮ ਸਿਰੇ ਨਹੀਂ ਲੱਗ ਪਾਉਂਦਾ। ਇਹੋ ਜਿਹੇ ਸਮਿਆਂ ਦੇ ਵਿੱਚ ਮਾਈਂਡਫੁਲਨੈਸ ਦੇ ਵਿੱਚ ਰਹਿਣਾ, ਸੁਚੇਤਨਤਾ ਦੇ ਵਿੱਚ ਰਹਿਣਾ ਬਹੁਤ ਜ਼ਰੂਰੀ ਹੈ, ਕਿਉਂਕਿ ਬੰਦਾ ਅਗਰ ਪ੍ਰੈਜ਼ੈਂਟ ਨਹੀਂ ਹੈ ਵਰਤਮਾਨ ਦੇ ਵਿੱਚ, ਤਾਂ ਉਹ ਕਿਸੇ ਵੀ ਕੰਮ ਨੂੰ ਵਧੀਆ ਕਾਰਗਰ ਤਰੀਕੇ ਨਾਲ ਨਹੀਂ ਕਰ ਸਕਦਾ। ਬਹੁਤ ਸਾਰੇ ਲੋਕਾਂ ਨੂੰ ਇਹ ਮੁਸ਼ਕਲ ਆਉਂਦੀ ਹੈ ਕਿ ਸੁਚੇਤਨਤਾ ਕਿਵੇਂ ਲਿਆਂਦੀ ਜਾਵੇ, ਕਿਵੇਂ ਮਾਈਂਡਫੁਲਨੈਸ ਰਿਹਾ ਜਾਵੇ, ਕਿਵੇਂ ਮਨ ਨੂੰ ਪ੍ਰੈਜ਼ੈਂਟ ਦੇ ਵਿੱਚ ਰੱਖਿਆ ਜਾਵੇ। ਦਿੱਕਤ ਬਹੁਤ ਵੱਡੀ ਹੈ, ਦਿੱਕਤ ਪਰੇਸ਼ਾਨੀ ਹੈ, ਸਾਰਿਆਂ ਨੂੰ ਆਉਂਦੀ ਹੈ, ਪਰ ਇਸ ਦਾ ਹੱਲ ਬਹੁਤੇ ਲੋਕਾਂ ਦੇ ਕੋਲ ਹੈ ਨਹੀਂ ਹੈ। ਮਾਈਂਡਫੁਲਨੈਸ ਕੀ ਹੈ? ਜਦੋਂ ਅਸੀਂ ਚੱਲ ਰਹੇ ਹਾਂ ਤਾਂ ਚੱਲਣ ਵੱਲ ਧਿਆਨ, ਜਦੋਂ ਅਸੀਂ ਖੜੇ ਹਾਂ ਉਦੋਂ ਖੜਨ ਵੱਲ ਧਿਆਨ, ਜਦੋਂ ਅਸੀਂ ਲੇਟੇ ਹਾਂ ਉਦੋਂ ਲੇਟਣ ਵੱਲ ਧਿਆਨ, ਜਦੋਂ ਅਸੀਂ ਬੈਠੇ ਹਾਂ ਉਦੋਂ ਬੈਠਣ ਵੱਲ ਧਿਆਨ, ਜਦੋਂ ਅਸੀਂ ਖਾਣਾ ਖਾ ਰਹੇ ਹਾਂ ਖਾਣ ਵੱਲ ਧਿਆਨ, ਜਦੋਂ ਵੀ ਕੋਈ ਕੰਮ ਕਰ ਰਹੇ ਹੋ ਉਸੇ ਵੱਲ ਧਿਆਨ। ਤੁਹਾਡਾ ਸਰੀਰ ਮਹਿਸੂਸ ਕਰੇ ਉਹ ਚੀਜ਼ ਨੂੰ ਜਿਹੜਾ ਕੰਮ ਤੁਸੀਂ ਕਰ ਰਹੇ ਹੋ। ਬਹੁਤ ਸਾਰੇ ਕੰਮ ਅਜਿਹੇ ਹਨ ਜਿਨ੍ਹਾਂ ਦੇ ਵਿੱਚ ਮਾਈਂਡਫੁਲਨੈਸ ਲਿਆਉਣਾ ਔਖਾ ਹੈ, ਪਰ ਬਹੁਤ ਸਾਰੇ ਕੰਮ ਅਜਿਹੇ ਹਨ ਜਿਨ੍ਹਾਂ ਦੇ ਥਰੂ ਮਾਈਂਡਫੁਲਨੈਸ ਆ ਸਕਦੀ ਹੈ। ਜਿਹੜੇ ਕੰਮ ਦੇ ਵਿੱਚ ਤੁਹਾਡਾ ਦਿਮਾਗ, ਤੁਹਾਡਾ ਮਨ ਤੇ ਤੁਹਾਡਾ ਸਰੀਰ ਦੋਨੇ ਇਨਵੋਲਵ ਹੈ, ਉੱਥੇ ਮਾਈਂਡਫੁਲਨੈਸ ਆਊਗੀ। ਹੋਰ ਕੰਮ 'ਚ ਮਾਈਂਡਫੁਲਨੈਸ ਲਿਆਉਣੀ ਔਖੀ ਹੈ। ਤੁਸੀਂ ਦੇਖੋ, ਜਿਹੜੇ ਕੰਮ ਦੇ ਵਿੱਚ ਤੁਹਾਨੂੰ ਆਨੰਦ ਆਉਂਦਾ ਨਾ, ਉਹ ਕੰਮ ਮਾਈਂਡਫੁਲਨੈਸ ਦੇ ਵਿੱਚ ਰਹਿ ਕੇ ਕੀਤਾ ਹੁੰਦਾ ਹੈ। ਮੈਂ ਤਿੰਨ ਕੁਦਰਤੀ ਤਰੀਕੇ ਆਇਡੈਂਟੀਫਾਈ ਕੀਤੇ ਹੈ ਜਿਨ੍ਹਾਂ ਦੇ ਥਰੂ ਅਸੀਂ ਮਾਈਂਡਫੁਲਨੈਸ ਦੇ ਵਿੱਚ ਰਹਿ ਸਕਦੇ ਹਾਂ। ਉਹ ਹਰੇਕ ਬੰਦੇ ਦੀ ਆਮ ਜ਼ਿੰਦਗੀ ਦੇ ਵਿੱਚ ਹਨ, ਉਹਨਾਂ ਦਾ ਇਸਤੇਮਾਲ ਕਰਕੇ ਬੰਦਾ ਮਾਈਂਡਫੁਲਨੈਸ ਆ ਸਕਦਾ ਹੈ। ਸਭ ਤੋਂ ਪਹਿਲਾ ਤਰੀਕਾ ਖੇਡਣਾ। ਜਦੋਂ ਅਸੀਂ ਖੇਡਦੇ ਹਾਂ ਨਾ, ਸਾਡਾ ਮਨ ਆਟੋਮੈਟਿਕ ਹੀ ਮਾਈਂਡਫੁਲਨੈਸ ਦੇ ਵਿੱਚ ਆ ਜਾਂਦਾ ਹੈ, ਕਿਉਂਕਿ ਸਾਡਾ ਦਿਮਾਗ ਤੇ ਸਾਡਾ ਸਰੀਰ ਦੋਨੋਂ ਉੱਥੇ ਕੰਮ ਕਰ ਰਹੇ ਹੁੰਦੇ ਆ। ਤੁਸੀਂ ਰਨਿੰਗ ਕਰ ਸਕਦੇ ਹੋ ਬਿਨਾਂ ਦਿਮਾਗ ਤੋਂ, ਤੁਸੀਂ ਜੋਗਿੰਗ ਕਰ ਸਕਦੇ ਹੋ ਬਿਨਾਂ ਦਿਮਾਗ ਤੋਂ, ਪਰ ਤੁਸੀਂ ਖੇਡ ਨਹੀਂ ਸਕਦੇ ਬਿਨਾਂ ਦਿਮਾਗ ਤੋਂ। ਜੇ ਦਿਮਾਗ ਤੇ ਸਰੀਰ ਦੀ ਇਨਵੋਲਵਮੈਂਟ ਦੋਨਾਂ ਦੀ ਹੈਗੀ ਹੈ ਤਾਂ ਵਧੀਆ ਗੇਮ ਲੱਗੂਗੀ, ਨਹੀਂ ਤਾਂ ਨਹੀਂ ਲੱਗ ਸਕਦੀ, ਕਿਉਂਕਿ ਦਿਮਾਗ ਤੇ ਸਰੀਰ ਉਹਨਾਂ ਵਿੱਚ ਇਕੱਠੇ ਕੰਮ ਕਰ ਰਹੇ ਹੁੰਦੇ ਆ। ਤੇ ਇਹੀ ਫਾਰਮੂਲਾ ਸਾਰੇ ਕਿਤੇ ਕੰਮ ਕਰਦਾ, ਜਿੱਥੇ ਤੁਹਾਡਾ ਦਿਮਾਗ ਤੇ ਸਰੀਰ ਇਕੱਠਾ ਕੰਮ ਕਰੂਗਾ, ਉੱਥੇ ਮਾਈਂਡਫੁਲਨੈਸ ਆਊਗੀ, ਬੰਦਾ ਆਨੰਦਿਤ ਹੁੰਦਾ ਹੈ। ਦੂਜਾ ਤਰੀਕਾ, ਜਦੋਂ ਅਸੀਂ ਬੋਲਦੇ ਹਾਂ ਕੁਛ, ਜਦੋਂ ਵੀ ਕੋਈ ਬੰਦਾ ਭਾਸ਼ਣ ਦਿੰਦਾ ਹੈ, ਉਹਦਾ ਪੂਰਾ ਦਿਮਾਗ ਉੱਥੇ ਹੁੰਦਾ ਹੈ। ਜੇ ਉਹਦਾ ਦਿਮਾਗ ਇੱਕ ਪਲ ਵੀ ਪਾਸੇ ਜਾਊਗਾ ਨਾ, ਉਹ ਪਤਾ ਨਹੀਂ ਕੀ ਬੋਲ ਦੂਗਾ। ਉਹਨੂੰ ਆਪਦਾ ਦਿਮਾਗ ਸੌ ਪਰਸੈਂਟ ਪ੍ਰੈਜ਼ੈਂਟ ਰੱਖਣਾ ਪੈਂਦਾ। ਜਦੋਂ ਵੀ ਕੋਈ ਬੰਦਾ ਸਪੀਚ ਦਿੰਦਾ, ਬੇਸ਼ੱਕ ਉਹ ਪੰਜ ਮਿੰਟ ਦੀ, ਦਸ ਮਿੰਟ ਦੀ, ਪੰਦਰਾਂ ਮਿੰਟ ਦੀ, ਵੀਹ ਮਿੰਟ ਦੀ, ਜਿੰਨਾ ਵੀ ਚਿਰ ਉਹ ਬੋਲਦਾ ਨਾ, ਉਹਨੂੰ ਪੂਰਾ ਆਪਦਾ ਦਿਮਾਗ ਆਪਦੇ ਸਰੀਰ ਦੇ ਨਾਲ ਰੱਖਣਾ ਪੈਂਦਾ, ਪ੍ਰੈਜ਼ੈਂਟ ਰੱਖਣਾ ਪੈਂਦਾ। ਜਿੰਨਾ ਚਿਰ ਉਹਦਾ ਦਿਮਾਗ ਪ੍ਰੈਜ਼ੈਂਟ ਹੈ, ਉਹਦੀ ਸਪੀਚ ਸਹੀ ਹੋਊਗੀ। ਇੱਕ ਪਲ ਵੀ, ਇੱਕ ਸੈਕਿੰਡ ਵੀ ਦਿਮਾਗ ਇੱਧਰ ਉੱਧਰ ਹੋਇਆ, ਉਹਨੇ ਪਤਾ ਨਹੀਂ ਕੀ ਬੋਲ ਦੇਣਾ ਤੇ ਪੂਰੀ ਪਬਲਿਕ ਦੇ ਵਿੱਚ ਬੇਇੱਜ਼ਤੀ ਹੋ ਜਾਂਦੀ ਹੈ। ਇਸ ਕਰਕੇ ਜਦੋਂ ਮਾਈਂਡਫੁਲਨੈਸ ਨਾ ਆ ਰਹੀ ਹੋਵੇ ਤਾਂ ਬੋਲਣਾ ਸ਼ੁਰੂ ਕਰ ਦੇਵੋ ਕਿਸੇ ਨਾ ਕਿਸੇ ਦੇ ਨਾਲ।
ਕਿਸੇ ਨਾ ਕਿਸੇ ਦੇ ਨਾਲ ਬੋਲਣਾ ਸ਼ੁਰੂ ਕਰ ਦਿਓ, ਕਿਉਂਕਿ ਉਹਦੇ ਨਾਲ ਤੁਹਾਡਾ ਮਨ ਪ੍ਰੈਜ਼ੈਂਟ ਚ ਆ ਜਾਊਗਾ, ਕਿਉਂਕਿ ਤੁਸੀਂ ਤਾਂ ਹੀ ਬੋਲ ਪਾਓਗੇ, ਤੁਹਾਡਾ ਦਿਮਾਗ ਸੋਚੂਗਾ ਕਿਸੇ ਗੱਲ ਨੂੰ, ਤੁਸੀਂ ਬੋਲੋਗੇ। ਜੇ ਜਦੋਂ ਚਾਰ ਦੋਸਤ ਇਕੱਠੇ ਹੁੰਦੇ ਆ ਤਾਂ ਉਹ ਆਪਸ ਵਿੱਚ ਗੱਲਾਂ ਕਰਦੇ ਆ। ਬੇਸ਼ੱਕ ਉਹਨਾਂ ਦਾ ਦਿਮਾਗ ਇਕੱਲੇ ਬੈਠਿਆਂ ਦਾ ਕਿਤੇ ਵੀ ਹੋਵੇ, ਪਰ ਜਦੋਂ ਇਕੱਠੇ ਹੁੰਦੇ ਆ, ਬੋਲਦੇ ਆ, ਬੋਲਣ 'ਚ ਦਿਮਾਗ ਦੀ ਇਨਵੋਲਵਮੈਂਟ ਹੁੰਦੀ ਹੈ, ਮਨ ਦੀ ਇਨਵੋਲਵਮੈਂਟ ਹੁੰਦੀ ਹੈ, ਤਾਂ ਉਹ ਉਹਦਾ ਸਰੀਰ ਤੇ ਦਿਮਾਗ, ਸਰੀਰ ਤੇ ਮਨ ਇਕੱਠੇ ਆ ਜਾਂਦੇ ਆ। ਤਾਂ ਇਸੇ ਕਰਕੇ ਜਦੋਂ ਅਸੀਂ ਚਾਰ ਜਾਣੇ ਗਰੁੱਪਾਂ ਦੇ ਵਿੱਚ ਬੈਠ ਕੇ ਇਕੱਠੇ ਗੱਲਾਂ ਕਰਦੇ ਆ, ਤਾਂ ਉਦੋਂ ਵੀ ਬੰਦਾ ਆਨੰਦਿਤ ਹੁੰਦਾ ਹੈ, ਕਿਉਂਕਿ ਮਨ ਤੇ ਸਰੀਰ ਉਸ ਸਮੇਂ ਇਕੱਠੇ ਹੁੰਦੇ ਆ। ਇਹ ਇੱਕ ਬਹੁਤ ਹੀ ਵਧੀਆ ਕਾਰਗਰ ਫਾਰਮੂਲਾ ਹੈ। ਮੈਂ ਸਾਰਿਆਂ ਨੂੰ ਇਹ ਰਿਕਮੈਂਡ ਕਰਦਾ, ਜੇ ਤੁਹਾਨੂੰ ਪ੍ਰੋਬਲਮ ਆ ਰਹੀ ਹੈ ਮਾਈਂਡਫੁਲਨੈਸ ਰਹਿਣ ਦੇ ਵਿੱਚ, ਤਾਂ ਤੁਸੀਂ ਇਸ ਤਰੀਕੇ ਦਾ ਇਸਤੇਮਾਲ ਕਰੋ। ਤੁਸੀਂ ਕਿਸੇ ਨਾ ਕਿਸੇ ਨਾਲ ਗੱਲਾਂ ਕਰਨੀਆਂ ਸ਼ੁਰੂ ਕਰ ਦਿਓ। ਜਦੋਂ ਤੁਸੀਂ ਗੱਲਾਂ ਕਰੋਗੇ, ਤੁਹਾਡਾ ਮਨ ਪ੍ਰੈਜ਼ੈਂਟ ਦੇ ਵਿੱਚ ਆ ਜਾਊਗਾ। ਜਿੰਨਾ ਚਿਰ ਕਰੋਗੇ, ਪ੍ਰੈਜ਼ੈਂਟ ਵਿੱਚ ਰਹੂਗਾ, ਤੁਸੀਂ ਆਸੇ-ਪਾਸੇ ਨਹੀਂ ਜਾਓਗੇ, ਤੁਸੀਂ ਉੱਥੇ ਹੀ ਰਹੋਗੇ। ਇੱਕ ਗੱਲ ਤੁਸੀਂ ਹੋਰ ਦੇਖੀ ਹੋਣੀ ਹੈ, ਜ਼ਿਆਦਾ ਬੋਲਣ ਵਾਲੇ ਇਨਸਾਨ ਖੁਸ਼ ਹੁੰਦੇ ਆ, ਖੁਸ਼ ਰਹਿੰਦੇ ਆ। ਮੁਕਾਬਲੇ ਕਿਹਨਾਂ ਦੇ? ਜਿਹੜੇ ਇਨਸਾਨ ਘੱਟ ਬੋਲਦੇ ਆ। ਜਿਹੜੇ ਇਨਸਾਨ ਜ਼ਿਆਦਾ ਬੋਲਦੇ ਆ ਨਾ, ਉਹਨਾਂ ਦਾ ਜ਼ਿਆਦਾ ਸਮਾਂ ਪ੍ਰੈਜ਼ੈਂਟ ਦੇ ਵਿੱਚ ਨਿਕਲਦਾ, ਕਿਉਂਕਿ ਉਹਨਾਂ ਨੇ ਬੋਲਣਾ ਹੁੰਦਾ, ਬੋਲਣ ਲਈ ਦਿਮਾਗ ਵਰਤਣਾ ਹੁੰਦਾ, ਮਨ ਦੀ ਇਨਵੋਲਵਮੈਂਟ, ਮਨ ਤੇ ਸਰੀਰ ਦੋਨੇ ਇਕੱਠੇ ਰਹਿੰਦੇ ਜ਼ਿਆਦਾ ਟਾਈਮ, ਤੇ ਉਹ ਬੰਦੇ ਹੱਸੂ ਹੱਸੂ ਕਰਦੇ ਰਹਿੰਦੇ ਆ। ਉਹ ਬੰਦੇ ਜ਼ਿਆਦਾਤਰ ਖੁਸ਼ ਹੁੰਦੇ ਆ in compare to those people who remain silent all the time. ਠੀਕ ਹੈ, ਇਸ ਦਾ ਇਸਤੇਮਾਲ ਕਰਨਾ ਤੁਸੀਂ। ਤੀਜੇ ਨੰਬਰ ਤੇ ਜਿਹੜੀ ਚੀਜ਼ ਆਮ ਜ਼ਿੰਦਗੀ ਦੇ ਵਿੱਚ ਕੰਮ ਆਉਂਦੀ ਹੈ, ਉਹ ਹੈ ਕ੍ਰੀਏਟੀਵਿਟੀ। ਜੇ ਤੁਹਾਡੇ ਮਨ ਦੇ ਵਿੱਚ ਮਾਈਂਡਫੁਲਨੈਸ ਨਹੀਂ ਆ ਰਹੀ, ਤੁਸੀਂ ਕੁਝ ਕ੍ਰੀਏਟਿਵ ਕਰਨਾ ਸ਼ੁਰੂ ਕਰ ਦਿਓ, ਕੁਝ ਬਣਾਉਣਾ ਸ਼ੁਰੂ ਕਰ ਦਿਓ, ਕੁਝ ਲਿਖਣਾ ਸ਼ੁਰੂ ਕਰ ਦਿਓ। ਜਦੋਂ ਤੁਸੀਂ ਕੁਝ ਲਿਖੋਗੇ, ਤੁਹਾਡਾ ਮਨ ਫਿਰ ਤੁਹਾਡੇ ਪੈਨ ਦੇ ਨਾਲ, ਤੁਹਾਡੇ ਹੱਥ ਦੇ ਨਾਲ ਚੱਲੂਗਾ। ਜਦੋਂ ਮਨ ਤੇ ਸਰੀਰ ਫਿਰ ਇਕੱਠੇ ਹੋਏ, ਉਹਨਾਂ ਨੇ ਫਿਰ ਤੁਹਾਨੂੰ ਆਨੰਦ ਦੇਣਾ ਹੈ। ਕੁਝ ਵੀ ਕ੍ਰੀਏਟਿਵ ਕਰ, ਪ੍ਰੋਜੈਕਟ ਤੇ ਕੰਮ ਕਰਨ ਲੱਗ ਜਾਓ। ਅਸੀਂ ਦੇਖਦੇ ਹਾਂ ਛੁੱਟੀਆਂ ਦੇ ਵਿੱਚ ਬੱਚੇ ਬਹੁਤ ਸਾਰੇ ਪ੍ਰੋਜੈਕਟਾਂ ਤੇ ਕੰਮ ਕਰਦੇ ਆ, ਕਿ ਨਵੀਂ ਚੀਜ਼ ਬਣਾਉਣ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਉਹਨਾਂ ਨੂੰ ਸਕੂਲਾਂ ਵੱਲੋਂ ਪ੍ਰੋਜੈਕਟ ਦਿੱਤੇ ਜਾਂਦੇ ਆ। ਜਦੋਂ ਕੋਈ ਇਹੋ ਜਿਹਾ ਕ੍ਰੀਏਟੀਵਿਟੀ ਦਾ ਕੰਮ ਵੀ ਚੱਲਦਾ ਨਾ, ਉਦੋਂ ਵੀ ਪੂਰਾ ਦਿਮਾਗ ਤੇ ਸਰੀਰ ਇਕੱਠੇ ਕੰਮ ਕਰ ਰਹੇ ਹੁੰਦੇ ਆ, ਕਿਉਂਕਿ ਕ੍ਰੀਏਟੀਵਿਟੀ ਦਾ ਮਤਲਬ ਹੈ ਕੁਝ ਨਵਾਂ ਕ੍ਰੀਏਟ ਕਰਨਾ। ਕੁਝ ਨਵਾਂ ਕ੍ਰੀਏਟ ਕਰਨ ਲਈ ਦਿਮਾਗ ਚਾਹੀਦਾ, ਦਿਮਾਗ ਲੱਗਦਾ। ਜੇ ਦਿਮਾਗ ਨਹੀਂ ਲੱਗੇ ਤਾਂ ਕ੍ਰੀਏਟ ਹੀ ਨਹੀਂ ਹੋ ਪਾਏਗੀ ਕੋਈ ਚੀਜ਼। ਸੋ ਜਦੋਂ ਦਿਮਾਗ ਤੇ ਸਰੀਰ ਨਵੀਂ ਚੀਜ਼ ਕ੍ਰੀਏਟ ਕਰਦੇ ਆ, ਉਦੋਂ ਵੀ ਬੰਦਾ ਆਨੰਦਿਤ ਹੁੰਦਾ ਹੈ। ਇਸ ਕਰਕੇ ਜੇ ਤੁਹਾਡਾ ਮਨ ਕਿਤੇ ਭਟਕਦਾ ਰਹਿੰਦਾ, ਕੁਝ ਨਾ ਕੁਝ ਲਿਖਣ ਬੈਠ ਜਾਓ, ਕੋਈ ਐਸੇ ਲਿਖਣ ਬੈਠ ਜਾਓ, ਕੁਝ ਨਵੀਂ ਚੀਜ਼ ਤੇ ਪ੍ਰੋਜੈਕਟ ਬਣਾ ਦੀ, ਬੇਸ਼ੱਕ ਛੋਟੀ ਮੋਟੀ ਚੀਜ਼ ਹੈ, ਬੇਸ਼ੱਕ ਉਹ ਨਵੀਂ ਦਾਲ ਸਬਜ਼ੀ ਬਣਾਉਣ ਤੇ ਨਵੇਂ ਤਰੀਕੇ ਵਰਤਣ ਦੀ ਗੱਲ ਹੈ, ਤੁਸੀਂ ਕਰਨ ਲੱਗ ਜਾਓ, ਤੁਹਾਡੇ ਮਨ ਦੇ ਵਿੱਚ ਆਨੰਦ ਆ ਜਾਵੇਗਾ। ਬਹੁਤ ਸਾਰੇ ਹੋਰ ਵੀ ਤਰੀਕੇ ਹੋਣਗੇ, ਬਹੁਤ ਸਾਰੇ ਲੋਕਾਂ ਦੇ ਅੱਡੋ ਅੱਡ ਤਰੀਕੇ ਹੋਣਗੇ, ਉਹ ਇਸਤੇਮਾਲ ਕਰ ਸਕਦੇ ਆ, ਪਰ ਜਿਹੜੇ ਮੈਨੂੰ ਲੱਗੇ ਤਿੰਨ ਤਰੀਕੇ ਬਹੁਤ ਕਾਰਗਰ ਤਰੀਕੇ ਹੈ। ਤਾਂ ਜਦੋਂ ਵੀ ਤੁਹਾਡਾ ਮਨ ਕਿਤੇ ਭਟਕਣਾ ਦੇ ਵਿੱਚ ਹੈ, ਮਨ ਨਹੀਂ ਪ੍ਰੈਜ਼ੈਂਟ ਦੇ ਵਿੱਚ ਆ ਰਿਹਾ, ਠਹਿਰ ਨਹੀਂ ਰਿਹਾ, ਇੱਕ ਪਲ ਦੇ ਬਾਅਦ ਫਿਰ ਉਡਾਰੀਆਂ ਤੇ ਨਿਕਲ ਜਾਂਦਾ, ਤੁਸੀਂ ਇਹ ਤਿੰਨ ਕੰਮ ਜ਼ਰੂਰ ਕਰਿਓ, ਜਾਂ ਇਹਨਾਂ ਤਿੰਨਾਂ ਦੇ ਵਿੱਚੋਂ ਇੱਕ ਜ਼ਰੂਰ ਕਰਿਓ। ਜਾਂ ਤਾਂ ਕੋਈ ਗੇਮ ਖੇਡਣ ਲੱਗ ਜਾਵੋ, ਕੋਈ ਵੀ ਗੇਮ, ਜਾਂ ਤੁਸੀਂ ਕੁਛ ਨਾ ਕੁਛ ਕ੍ਰੀਏਟਿਵ ਕਰਨ ਲੱਗ ਜਾਵੋ, ਕੋਈ ਨਾ ਕੋਈ ਕ੍ਰੀਏਟੀਵਿਟੀ ਕਰਨ ਲੱਗ ਜਾਵੋ, ਜਾਂ ਤੁਸੀਂ ਬੋਲਣ ਲੱਗ ਜਾਓ ਕਿਸੇ ਵਿਸ਼ੇ ਤੇ, ਜਾਂ ਆਪਣੇ ਕਿਸੇ ਸਾਥੀ ਦੇ ਨਾਲ ਬੋਲਣ ਲੱਗ ਜਾਓ, ਗੱਲਬਾਤ ਸ਼ੁਰੂ ਕਰ ਦੇਵੋ, ਵੈਸੇ ਹੀ ਗੱਲਬਾਤ ਸ਼ੁਰੂ ਕਰ ਦੇਵੋ, ਜਾਂ ਪਰਿਵਾਰ ਦੇ ਮੈਂਬਰ ਦੇ ਨਾਲ ਜਾਂ ਕਿਸੇ ਦੋਸਤ ਨਾਲ ਤੁਸੀਂ ਇਸ ਤਰ੍ਹਾਂ ਨਾਲ ਗੱਲਬਾਤ ਸ਼ੁਰੂ ਕਰੋਗੇ, ਤੁਹਾਡਾ ਮਨ ਪ੍ਰੈਜ਼ੈਂਟ ਦੇ ਵਿੱਚ ਆ ਜਾਊਗਾ। ਇਹ ਬਹੁਤ ਹੀ ਕਾਰਗਰ ਤਰੀਕੇ ਨੇ, ਇਸਤੇਮਾਲ ਕਰਨੇ ਚਾਹੀਦੇ ਨੇ ਹਰੇਕ ਬੰਦੇ ਦੇ। ਬਾਕੀ ਅੱਡ ਅੱਡ ਹੋਰ ਵੀ ਤਰੀਕੇ ਹੋਣਗੇ। ਜੇ ਤੁਹਾਡੇ ਮਨ ਦੇ ਵਿੱਚ ਕੋਈ ਹੋਰ ਵੀ ਤਰੀਕੇ ਹੈਗੇ ਆ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖੋ। ਬਹੁਤ ਬਹੁਤ ਧੰਨਵਾਦ।